ਥੱਲੇ ਕਰ ਲੈ ਮਾੜਾ ਜਿਹਾ।
ਅੱਗੇ ਕਰ ਲਾ ਮਾੜਾ ਜਿਹਾ। ਮੇਰਾ ਟਰੈਕਟਰ ਘੁੰਮਿਆ ਖੜਾ ਪਿੱਛੇ, ਕਰਾਹ ਲਾ ਦੇ ਮਾੜਾ ਜਿਹਾ।
ਲਾਈਵ ਚੱਲੀ ਜਾਂਦਾ।
ਲਾਈਵ ਦੇਖੋ ਜੀ।
ਕੰਮ ਚੱਲ ਰਿਹਾ ਜ਼ੋਰਾਂ ਤੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਮੌਸਮ ਵੀ ਖਰਾਬ ਹੋ ਰਿਹਾ। ਫਟਾਫਟ ਕੇਰਾਂ ਟੋਏ ਭਰਾ ਦਈਏ ਪਾਣੀ ਪੈਣ ਤੋਂ। ਮੰਦਰ ਨੂੰ ਇਹ ਕਰਾਹ ਇੱਧਰ ਲਿਆ ਚੰਗਾ। ਮੰਦਰ ਨੂੰ ਇਹ ਕਰਾਹ ਇੱਥੇ ਲਿਆ। ਪਹਿਲਾਂ ਟੋਆ ਭਰੋ ਕਰਾਹ ਨਾਲ। ਹਾਂ, ਕਰਾਹ ਨੂੰ ਕਹਿ ਇੱਧਰ ਲਿਆ। ਪਤਾ ਕੀ ਹੈ, ਜੇ ਪਾਣੀ ਖੜ ਗਿਆ ਜੇ ਟਰੈਕਟਰ ਨਹੀਂ ਚੜ੍ਹਨੇ ਫਿਰ। ਜੇ ਪਾਣੀ ਖੜ ਗਿਆ ਨਾ, ਫਿਰ ਟਰੈਕਟਰ ਚੜ੍ਹਨਾ ਨਹੀਂ ਕਰਨਾ, ਮੁੜ ਦਲਦਲ ਬਣ ਜੂ। ਟਿੱਬਾ ਚੌੜਾ ਘੱਟੋ ਘੱਟ 2 ਕਿੱਲਿਆਂ ਦੇ ਵਿੱਚ ਹੈ। ਝਟਕਾ ਲਾ ਦੋ, ਝਟਕਾ, ਖਾਲੀ ਨਹੀਂ ਹੋਈ। ਮਿੱਟੀ ਹੈ ਪਿਓਰ ਕਾਲੀ ਬਈ, ਜੱਟਾਂ ਵਾਲੇ ਭੱਠੇ ਦੇ। ਆਹ ਦੇਖੋ, ਇੱਕ ਵਾਲਾ ਕਹਿੰਦਾ ਕੋਈ ਗੱਲਾਂ ਮਾਰੀ ਜਾਂਦੇ ਆ, ਮਿੱਟੀ ਕਾਲੀ ਵਰਤੀ ਦੀ ਹੈ। ਮੌਸਮ ਖਰਾਬ ਹੋ ਗਿਆ। ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ, ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ। ਟੋਏ ਪਏ ਸੀ, ਨਾਲ ਨਾਲ ਪੱਧਰ ਕਰਾ ਦਈਏ, ਕਿਉਂ ਮੀਂਹ ਦਾ ਪਤਾ ਨਹੀਂ ਹੈਗਾ ਹੁਣ। ਮੁੜ ਕੇ ਅਗਲੇ ਦੀ ਮੱਕੀ 'ਚ ਪਾਣੀ ਨਾ ਜਾਵੇ ਇੱਧਰੋਂ। ਹੁਣ ਸੈੱਟ ਕਰਾਉਣ ਲੱਗਿਆ ਸਾਰਾ।